ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਤਿੰਦਰ, ਪਿੰਡਾਂ ਵਾਲੇ ਜੱਟ ਚੱਲੇ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੀ ਵੀ ਚਾਹੀਦੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੂੰ ਨੋਟੀਫਿਕੇਸ਼ਨ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆਜੋ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਕਰਦੇ ਹਾਂ ਆਪਾਂ ਸ਼ੁਰੂਆਤ। ਲਿਓ ਭਾਈ, ਅੱਜ ਹੈਗੀ ਕਹਿੰਦੇ ਸਾਡੀ ਕੁੜੀ ਦੀ ਪਹਿਲੀ ਲੋਹੜੀ, ਹਰਿਪ੍ਰੀਤ ਦੀ ਪਹਿਲੀ ਲੋਹੜੀ ਅੱਜ ਕਹਿੰਦੇ ਸੈਲੀਬ੍ਰੇਸ਼ਨ ਕਰ ਰਹੇ ਆ। ਦੇਖਦੇ ਫੋਟੋ ਸ਼ੂਟ ਕਰੀ ਹੈ ਜੇ, ਠੀਕ ਆ। ਹਜੇ ਤਾਂ ਤਿਆਰੀ ਚੱਲ ਰਹੀ ਹੈ ਫੋਟੋ ਸ਼ੂਟ ਦੀ, ਬਾਕੀ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ ਹੈ। ਠੀਕ ਆ।
ਹਾਂਜੀ।
ਲੈ ਭਾਈ, ਮੈਂ ਭੁੱਲ ਗਈ ਸੀ, ਮੈਂ ਚੱਲ ਕੁਛ ਕੁ ਪਲ ਕਹਿੰਦੇ ਵੀਡੀਓ 'ਚ ਕੈਦ ਹੋਈ ਜਾਣਾ।
ਬਾਕੀ ਤੁਸੀਂ ਦੇਖੋ। ਕੋਈ ਨਹੀਂ।
ਆ ਦੇਖਿਓ ਥੋੜਾ ਕਨੋੜਾ, ਮਤਲਬ ਜੋ ਵੀ ਹੈ।
ਹੂੰ।
ਠੀਕ ਹੈ।
ਠੀਕ ਹੈ। ਲੈ ਬਾਈ ਕਹਿੰਦੇ ਵੀ ਪਹਿਲੀ ਲੋਹੜੀ।
ਤਿਆਰੀ ਕਰ ਰਹੇ ਹਾਂ, ਦੇਖਿਓ ਅਸੀਂ ਕਿ- ਕਿਵੇਂ ਦੀ ਬਣਾਏ, ਦੱਸਿਓ ਕਮੈਂਟ ਕਰਕੇ ਸਾਰੇ ਵੀ ਵਧੀਆ ਲੱਗੀ। ਅਸੀਂ ਵੇਟ ਕਰਾਂਗੇ ਤੁਹਾਡੀ ਕਮੈਂਟ ਦੀ।
ਲੈ ਭਾਈ।
ਹੋਰ ਤਾਂ ਨਹੀਂ, ਹਾਂ ਜ਼ਰੂਰ ਵਧੀਆ ਬਣਿਆ।
ਹੂੰ। ਥੋੜੇ ਨੇੜੇ ਲੱਗ ਨਾ। ਹਾਂਜੀ, ਆ ਗਏ ਤੁਸੀਂ ਚੈੱਕ ਕਰਨਾ ਹੈ। ਠੀਕ ਹੈ।
ਲੈ ਭਾਈ, ਕਹਿੰਦੇ ਵੀ ਪੈਟਰਨ ਤਿਆਰ ਹੋ ਗਿਆ। ਬਸ ਕਹਿੰਦੇ ਵੀ ਹੁਣ ਫੋਟੋ ਸ਼ੂਟ ਕਰ ਲੈਂਦੇ ਆਪਾਂ। ਝੱਜੂ ਕੇ ਮੱਜੂ ਕੇ ਝਾਂਟੇ ਵੀ ਝਾਂਟੇ, ਹੌਲੀ ਹੌਲੀ ਸਿੱਖ ਜਾਣਾ ਆਪਾਂ ਨੇ ਸਾਰਾ ਕੁਛ। ਮੈਂ ਜੇ ਕਾਗਾ ਆ ਗਿਆ ਵੀ ਕੰਮ ਖਰਾਬ ਹੋ ਜਾਣਾ ਵੀਰ, ਫੇਰ ਕਹਿੰਦੇ ਕੰਮ ਖਰਾਬ ਹੋ ਜਾਣਾ ਜੇ ਕਾਗਾ ਆ ਗਿਆ। ਆ ਜਾਓ ਵੀ ਆ ਜਾਓ। ਦੋ ਤਿੰਨ ਕੋਲੀਆਂ ਚੱਕ ਲੈਂਦੇ ਹਾਂ, ਉਹਦੇ ਵਿੱਚ ਉਹ ਪਾ ਲਾਂਗੇ ਗੱਚਕ, ਰੋੜੀਆਂ, ਮੂੰਗਫਲੀਆਂ, ਪੋਪਕੋਰਨ ਵੀਰ ਜੀ। ਉੱਡੇ ਨਾ, ਕਹਿੰਦੇ ਵੀ ਉੱਡੇ ਨਾ, ਉੱਡੇ ਨਾ ਬਈ, ਉੱਡੇ ਨਾ, ਉੱਡੇ ਨਾ ਵੀ, ਉੱਡੇ ਨਾ। ਲੈ ਬਈ, ਬਾਕੀ ਹੁਣ ਦੋ ਚਾਰ ਮਿੰਟਾਂ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਹੈ, ਸਾਰਾ ਓਕੇ ਦਾ ਰਿਪੋਰਟ।
ਲੈ ਭਾਈ, ਆਪਣੀ ਪਹਿਲੀ ਲੋਹੜੀ ਆ। ਚਲੋ ਲੈ ਵੀ ਸਮਾਨ ਤਾਂ ਲਏ ਕਾਫੀ, ਬਾਕੀ ਦੇਖਦੇ ਹਾਂ ਹੁਣ ਕੀ ਕੀ ਰੱਖਿਆ ਜਾਊਗਾ। ਚਲੋ ਭਾਈ, ਹੁਣ ਆ ਗਈ ਆਪਣੀ ਗੱਚਕ। ਮੈਂ ਕੰਮ ਕਰਦਾ ਮੈਂ ਵੀ ਕਰਿਆ ਜੀ ਕੰਮ ਹੈ, ਨਵੇਂ ਨਵੇਂ ਕੰਮ, ਨਵੇਂ ਨਵੇਂ ਸਿਆਣਾ ਕਹਿੰਦਾ, ਨਵੇਂ ਨਵੇਂ ਗੁੱਡੀਆਂ, ਨਵੇਂ ਨਵੇਂ ਪਟੋਲੇ, ਉਹ ਕੰਮ ਹੋ ਜਾਣਾ।
ਲੈ ਭਾਈ, ਸਾਡੀ ਧੀ ਰਾਣੀ ਦੀ ਕਹਿੰਦੇ ਪਹਿਲੀ ਲੋਹੜੀ ਆ ਭਾਈ ਅੱਜ। ਹੈਪੀ ਲੋਹੜੀ। ਦਾਦਾ ਇੱਧਰ ਬੈਠਾ ਵਿਚਾਰਾ। ਸਾਡੇ ਟਾਈਮ ਇਹ ਕੰਮ ਹੋਏ ਤਾਂ ਹੈ ਜਾਂ ਕਿਹੜੇ ਪਤਾ ਹੋਵੇ ਕਿ ਨਹੀਂ। ਲੈ ਵੀ ਉਹ ਕਹਿੰਦੇ ਵੀ ਕਿਹੜੇ ਪਤਾ ਹੁੰਦਾ ਵੀ ਆਹ ਚੀਜ਼ ਕਰਨੇ ਨੇ। ਇਹ ਹੁਣ ਚੱਲੇ ਨੇ ਦੋ ਤਿੰਨ ਚਾਰ ਸਾਲਾਂ ਤੋਂ ਬਸ ਪੰਜ ਤੋਂ।
ਫਰਕ ਪਿਆ?
ਸ਼ੀਤ
ਕਿੱਥੇ ਬੱਬਾ, ਕਿੱਥੇ ਨੇ ਪਾਪਾ?
ਸੋਹਣੇ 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 ਕੱਪੜੇ ਪਾ ਲਏ ਬਈ, ਸੋਹਣੇ ਸੋਹਣੇ ਓਏ। ਨੂਰੂ ਨੇ ਸੋਹਣੇ ਸੋਹਣੇ ਪਾ ਲਏ। ਲੈ ਵੀ ਕਹਿੰਦੇ ਸਾਰਾ ਟੱਬਰ ਆ ਗਿਆ ਉੱਪਰ। ਦਾਦੀ ਕਹਿੰਦੇ ਕੱਪੜੇ ਇਕੱਠੇ ਕਰ ਰਹੀ ਹੈ ਜੀ। ਦਾਦਾ ਗੋਭੀ ਦਾਦਾ ਗੋਭੀ ਫੁੱਲ ਰੱਖੀ ਬੈਠਾ ਪੈਣਾ, ਗੋਭੀ ਫੁੱਲ ਰੱਖਣੇ ਜੀ ਭਾਈ ਸਾਈਡਾਂ 'ਚ ਵੀ। ਹੁਣ ਸਲਾਹ ਬਦਲ ਗਈ, ਗੋਭੀ ਫੁੱਲ ਰੱਖਦੀ ਸਾਈਡਾਂ 'ਚ। ਨਹੀਂ ਤਾਂ ਇੱਕ ਮਿੰਟ ਫਿਰ ਚੱਕ ਦੇਂਗੇ ਆਪਾਂ। ਓ ਵਾਹ ਓਏ, ਕਿਆ ਗਰੀਸ ਪੈ ਰਹੀ ਆ।
ਕਿਆ ਬਾਤਾਂ ਜੀ, ਕਿਆ ਬਾਤ! ਓਏ ਹੋਏ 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 ਹੋਏ।
ਇਹ ਤਿਆਰੀ ਚੱਲ ਰਹੀ, ਦੇਖੋ ਜੀ। ਇਹ ਸਾਰਾ ਕੁਝ ਪਾਪਾ ਨੇ ਤਿਆਰ ਕੀਤਾ ਹੈ। ਮੰਮਾ ਨੇ ਤਾਂ ਮਾੜਾ ਠੁੰਗਾ ਲਾਇਆ ਵਿੱਚ।
ਹੱਥ ਕੱਢ ਲੈ ਬਾਹਰ, ਹੱਥ ਕੱਢ ਲੈ ਪੁੱਤ ਬਾਹਰ।
ਦਾਦੀ ਨੂੰ ਬੜੀ ਭੁੱਖ ਲੱਗ ਰਹੀ ਹੈ ਤੇ ਦਾਦੂ ਵਿਚਾਰੇ ਚੁੱਪ ਕਰਕੇ ਬੈਠੇ ਨੇ, ਗੋਭੀ ਦੇ ਫੁੱਲ ਕੋਲ ਨੇ।
ਤਾਂ ਕੋਈ ਗੱਲ, ਬਾਹਰ ਰਹਿਣ ਦੇ ਤੇਰਾ।
ਇੱਕ ਮਿੰਟ, ਆਪਣਾ ਪਰਛਾਵਾਂ ਆਣਾ।
ਹੂੰ ਹਾਂ, ਇੱਕ ਮਿੰਟ। ਲੈ ਭਾਈ, ਸਾਡੀ ਧੀ ਰਾਣੀ ਦੀ ਪਹਿਲੀ ਲੋਹੜੀ ਹੈ ਭਾਈ। ਠੀਕ ਆ। ਹਾਂ ਪੁੱਤ। ਹੂੰ
ਸੋਫੀਆ ਨਾਲ ਨੀਚੇ
ਲੈ ਭਾਈ, ਸਾਡੀ ਹਰੀਪ੍ਰੀਤ ਦੀ ਕਹਿੰਦੇ ਵੀ ਅੱਜ ਪਹਿਲੀ ਲੋਹੜੀ ਆ ਭਾਈ। ਠੀਕ ਆ। ਲੈ ਭਾਈ, ਓ ਪੁੱਤਰੀ, ਸਾਡੇ ਪੁੱਤ ਦੀ ਅੱਜ ਕਹਿੰਦੇ ਪਹਿਲੀ ਲੋਹੜੀ ਆ ਭਾਈ। ਹੂੰ ਹੂੰ ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਬਲੌਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਜਿਹੜੇ ਜਿਹੜੇ ਨਵੇਂ ਆਏ ਚੈਨਲ ਤੇ, ਉਹ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਚੈਨਲ ਨੂੰ। ਤੇ ਵੀਡੀਓ ਨੂੰ ਵਧੀਆ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਐਂਡ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਨੈਕਸਟ ਵੀਡੀਓ ਰਾਹੀਂ। ਓਕੇ।